ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਦੀਆਂ ਆਪ ਸਭ ਨੂੰ ਲੱਖ ਲੱਖ ਵਧਾਈਆਂ ਆਓ ਸਾਰੇ ਰਲ ਕੇ ਅਰਦਾਸ ਕਰੀਏ ਗੁਰੂ ਮਹਾਰਾਜ ਜੀ ਦੇ ਅੱਗੇ ਕਿ ਸਬਨਾਂ ਦੇ ਘਰਾਂ 'ਚ ਦੁੱਖ ਰੋਗ ਦਲਿਤਰ ਕਸ਼ਟ ਦੂਰ ਕਰਨਾ ਤੇ ਹਰੇਕ ਦੀ ਜ਼ਿੰਦਗੀ 'ਚ ਖੁਸ਼ੀਆਂ ਹੀ ਖੁਸ਼ੀਆਂ ਲੈ ਕੇ ਆਲਾ ਤੁਸੀਂ ਸੱਚੇ ਦਿਲੋਂ ਜੋ ਵੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਕੇ ਮੰਗੋਗੇ ਨਾ ਤੁਹਾਨੂੰ ਜ਼ਰੂਰ ਮਿਲੇਗਾ ਤੁਹਾਡੀ ਨੀਤ ਸਾਫ਼ ਹੈ ਤੁਹਾਡਾ ਮਨ ਸੱਚਾ ਹੈ ਜੇ ਤੁਹਾਡੇ ਦਿਲ ਚ ਨਫ਼ਰਤ ਨਹੀਂ ਹੈਗੀ ਕਿਸੇ ਪ੍ਰਤੀ ਤਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੁਹਾਡੇ ਤੇ ਨੀ ਕਿਰਪਾ ਕਰਨਗੇ ਕਿ ਤੁਹਾਨੂੰ ਕਦੇ ਵੀ ਦੁੱਖ ਮਹਿਸੂਸ ਨਹੀਂ ਹੋਣਗੇ ਜ਼ਿੰਦਗੀ ਜੀ। ਐਸੀ ਕਿਰਪਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਕਿ ਜਿਹੜਾ ਵੀ ਸੱਚੇ ਦਿਲੋਂ ਝੋ ਵੀ ਮੰਗਦਾ ਉਹਦੇ ਘਰ ਖੁਸ਼ੀਆਂ ਦੇ ਖਜ਼ਾਨੇ ਭਰ ਜਾਂਦੇ ਆ। ਸੋ ਮਨ ਚ ਕਦੇ ਵੀ ਨਫ਼ਰਤ ਨਾ ਰੱਖੋ ਕੋਈ ਧਰਮਾਂ ਦਾ ਵੈਰ ਨਾ ਰੱਖੋ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਸਾਨੂੰ ਇਹੋ ਸਿਖਾਉਂਦੀ ਆ। ਸਭ ਨਾਲ ਅਲ ਮਿਲ ਕੇ ਰਹੋ ਸਭ ਨੂੰ ਪਿਆਰ ਕਰਨਾ ਸਿੱਖੋ। ਜੇ ਕਿਸੇ ਨੂੰ ਦਰਦ ਜੇ ਦੇਖਦੇ ਉਹਦੇ ਹਮਦਰਦ ਬਣੋ ਉਹਦੇ जख्मਾਂ ਦੀ ਦਵਾਈ ਬਣੋ ਕਿਸੇ ਦਾ ਕਦੇ ਤਮਾਸ਼ਾ ਤੇ ਮਜਾਕ ਨਾ ਬਣਾਓ ਅੱਜ ਗੁਰੂ ਬੁਰਵੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਤੇ ਆਪਾਂ ਤਾਂ ਸਾਰੇ ਇਹੋ ਹੀ ਅਰਦਾਸ ਕਰਦੇ ਆਂ ਕਿ ਸਭ ਦੀ ਜ਼ਿੰਦਗੀ 'ਚ ਸੋਫੀ ਸੁਖੋਂ ਕੋਈ ਵੀ ਆਪਣੀ ਜ਼ਿੰਦਗੀ ਤੋਂ ਦੁਖੀ ਨਾ ਹੋਵੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਇੰਨੀ ਮੇਰ ਕਰਨ ਸਾਰਿਆਂ ਤੇ ਕਿ ਸਾਰੇ ਆਪਣੇ ਘਰ ਆ ਪਰਿਵਾਰਾਂ 'ਚ ਖੁਸ਼ੀ ਨਾਲ ਰਹਿਣ ਸਭ ਨੂੰ ਮਿਹਤ ਦੀ ਰੋਹੀ ਬਖਸ਼ਣ ਕਿਸੇ ਨੂੰ ਕਦੇ ਗਲਤ ਰਾਤ ਨਾ ਜਾਣ ਦੇਣ ਨਾ ਤਨ ਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਮਿਹਰ ਕਰਨਾ ਕਿਰਪਾ ਕਰਨਾ ਸਾਰਿਆਂ ਤੇ ਸਭ ਨੂੰ ਆਪ ਜੀ ਦਾ ਹੀ ਓਟ ਆਸਰਾ ਆਪਣੀ ਮਿਹਰ ਸਾਰਿਆਂ ਤੇ ਬਣਾਈ ਰੱਖਣਾ ਸਾਨੂੰ ਆਪਣੇ ਚਰਨਾਂ ਤੋਂ ਕਦੇ ਵੀ ਦੂਰ ਨਾ ਕਰਨਾ ਤਨ ਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ